ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel ਔਰ ਤੁਹਾਡਾ ਮੇਰੇ ਚੈਨਲ ਸਵਾਗਤ ਹੈ। ਅੱਜ ਆਪਾਂ ਚੱਲੇ ਹਾਂ ਜੀ ਜੋ ਬਹੁਤ ਹੀ ਟ੍ਰੈਂਡ ਚੱਲ ਰਹੀ ਹੈ ਜੀ ਮੂਵੀ ਸਿਆਰਾ ਦੇਖਣ, ਔਰ ਆਪਾਂ ਚੱਲੇ ਹਾਂ ਜਲੰਧਰ ਕਿਊਰੋ, ਔਰ ਆਇਓ ਚੱਲੀਏ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਹਾਂਜੀ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome to my channel. ਔਰ ਅੱਜ ਆਪਾਂ ਚੱਲੇ ਹਾਂ ਜੀ ਫਿਲਮ ਵੇਖਣ ਸਯਾਰਾ। ਔਰ ਸਯਾਰਾ ਆਪਾਂ ਚੱਲੇ ਹਾਂ ਜੀ ਅੱਜ ਇਕੱਲੇ, ਕਿਉਂਕਿ ਆਪਣੇ ਕੋਲ ਹੈ ਨਹੀਂ ਕੋਈ ਸਹੇਲੀ। ਔਰ ਫਿਰ ਵੀ ਆਪਾਂ ਦੇਖਣ ਜਾਵਾਂਗੇ ਕਿ ਆਸ਼ਕਾਂ ਦਾ ਕੀ ਹਾਲ ਬਣਦਾ ਪਿਆ ਉੱਥੇ। ਆਪਾਂ ਲੋਕਾਂ ਦੀ ਸਹੇਲੀਆਂ ਨੂੰ ਦੇਖਾਂਗੇ ਔਰ ਨਾਲ ਦੇਖਾਂਗੇ ਆਪਾਂ ਫਿਲਮ। ਤੇ ਬਣੇ ਰਹੋ ਮੇਰੇ ਵਲੌਗ ਦੇ ਨਾਲ। ਔਰ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਲਾਈਕ ਮਾਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਤੁਸੀਂ ਲਾਈਕ ਨਹੀਂ ਕਰਦੇ, ਵੇਖ ਲੈਂਦੇ ਪਰ ਲਾਈਕ ਨਹੀਂ ਹੁੰਦਾ। ਨਾਲੇ ਜੀ ਮਿਲਾਂਗੇ ਆਪਾਂ ਆਪਣੇ ਫੈਨਸ ਨੂੰ ਔਰ ਤੁਹਾਨੂੰ ਵੀ ਮਿਲਾਵਾਂਗੇ ਆਪਣੇ ਫੈਨਸ ਨਾਲ। ਆਪਾਂ ਉਹਨਾਂ ਕੋਲ ਜਾਣਾ, ਆਪਾਂ ਉਹਨਾਂ ਨੂੰ ਨਾਲ ਲੈ ਕੇ ਜਾਣਾ। ਵੇਖ ਲਓ ਜੀ ਮੈਂ ਕਿੰਨਾ ਵਧੀਆ ਯੂਟਿਊਬਰ ਆ, ਮੈਂ ਆਪਣੇ ਫੈਨਸ ਨੂੰ ਵੀ ਫਿਲਮ ਦਿਖਾਉਣ ਲੈ ਕੇ ਜਾਣਾ, ਤੁਸੀਂ ਵੀ ਵੇਖਿਓ ਨਾਲ।
कोई सेंस है इस बात की?
ਔਰ ਜਦੋਂ ਮੈਂ ਘਰੋਂ ਤੁਰਨ ਲੱਗਾ ਸੀ, ਮੇਰੀ ਗੱਡੀ ਦਾ ਹੋ ਗਿਆ ਸੀ ਟਾਇਰ ਪੈਂਚਰ। ਹੁਣ ਮੈਂ ਮਾੜੀ ਜਿਹੀ ਹਵਾ ਭਰ ਕੇ ਜੀ ਫਿਰ ਮੈਂ ਲਿਆਇਆ ਅੱਡੇ ਤੱਕ। ਔਰ ਆਪਾਂ ਹੁਣ ਅੱਡੇ ਦਿਖਾਵਾਂਗੇ ਜੀ, ਪੈਂਚਰ ਚੈੱਕ ਕਰਾਵਾਂਗੇ ਪੈਂਚਰ ਹੈਗਾ ਕਿ ਨਹੀਂ ਗੱਡੀ 'ਚ। ਤੇ ਫਿਰ ਆਪਾਂ ਪੈਂਚਰ ਚੈੱਕ ਕਰਾ ਕੇ ਫਿਰ ਆਪਾਂ ਚੱਲਾਂਗੇ ਜੀ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਪੈਂਚਰ ਵਾਲੀ ਦੁਕਾਨ ਤੇ। ਇੱਥੋਂ ਆਪਾਂ ਕਰਾਵਾਂਗੇ ਪੈਂਚਰ ਚੈੱਕ ਔਰ ਪੈਂਚਰ ਚੈੱਕ ਕਰਾ ਕੇ ਫਿਰ ਆਪਾਂ ਚੱਲਾਂਗੇ ਜੀ ਆਪਣੇ ਫੈਨਸ ਨੂੰ ਮਿਲਣ। ਤੁਸੀਂ ਬਣੇ ਰਹੋ ਵਲੌਗ 'ਚ, ਨਾਲੇ ਆਪਾਂ ਦਿਖਾਵਾਂਗੇ ਤੁਹਾਨੂੰ ਫੈਨਸ ਅੱਜ ਆਪਣੇ। ਹਾਂਜੀ ਜੀ, ਮੈਂ ਪਹੁੰਚ ਗਿਆ ਸੀ ਫੈ- ਫਿਰ ਦੁਕਾਨ 'ਤੇ। ਤੇ ਫਿਰ ਮੈਂ ਦੇਖਿਆ ਜੀ ਟਾਇਰ 'ਚ ਪੂਰੀ ਹਵਾ ਪੂਰੀ ਸੀ। ਤੇ ਫਿਰ ਮੈਂ ਕਿਹਾ ਚਲੋ ਚੈੱਕ ਕਰਾ ਲੈਂਦੇ, ਰਸਤੇ 'ਚ ਕੋਈ ਗੜਬੜ ਨਾ ਹੋ ਜਾਏ, ਕਿਉਂਕਿ ਆਪਾਂ ਰਾਤ ਨੂੰ ਚੱਲੇ ਸੀ ਤੇ ਘੁੰਮ ਫਿਲਮ ਦੇਖਣ, ਤੇ ਫਿਰ ਆਉਂਦੇ ਹੋਏ ਕੋਈ ਪ੍ਰੋਬਲਮ ਪਵੇ। ਆਪਾਂ ਕਿਹਾ ਚੱਲ ਚੈੱਕ ਕਰਾ ਹੀ ਲੈਂਦੇ ਇੱਕ ਵਾਰ ਪੈਂਚਰ ਹੈਗਾ ਕਿ ਨਹੀਂ। ਫਿਰ ਮੈਂ ਪੈਂਚਰ ਵਾਲਿਆਂ ਨੇ ਦੇਖਿਆ ਜੀ ਪੈਂਚਰ। ਫਿਰ ਜੀ ਪੈਂਚਰ ਵਾਲਿਆਂ ਨੇ ਜੀ ਟਾਇਰ ਦੀ ਘੁੰਮਣ ਘਮੇਰੀ ਬਣਾ ਕੇ ਤੇ ਫਿਰ ਜੀ ਦੇਖਿਆ ਪੈਂਚਰ ਕਿਤੇ ਲੱਗਾ ਨਹੀਂ। ਕਹਿੰਦੇ ਪੈਂਚਰ ਹੈ ਨਹੀਂ ਜੀ ਕੋਈ, ਇੱਦਾਂ ਵਾਲ ਲੀਕ ਹੋ ਗਿਆ ਸੀ ਹਵਾ ਦਾ। ਫਿਰ ਜੀ ਮੈਂ ਕਿਹਾ ਚਲੋ ਠੀਕ ਹੈ ਜੀ, ਬੰਦ ਕਰ ਦਿਓ ਕੈਪ ਨੂੰ ਤੇ ਫਿਰ ਚੱਲੀਏ ਆਪਾਂ ਗੱਡੀ ਲੈ ਕੇ। ਫਿਰ ਜੀ ਮੈਂ ਉਹਨਾਂ ਨੂੰ ਕੱਟ ਕੇ ਦਿੱਤਾ ਚੈੱਕ, ਕਿਉਂਕਿ ਕੈਸ਼ ਹੋਇਆ ਨਹੀਂ ਆਪਣੇ, ਆਪਾਂ ਚੈੱਕ ਹੀ ਕੱਟ ਕੇ ਦੇ ਦਿੱਤਾ ਉਹਨਾਂ ਨੂੰ, ਪੈਸੇ ਹੋ ਗਏ ਸੀ ਜ਼ਿਆਦੇ। ਮੈਂ ਚੈੱਕ ਦੇ ਦਿੱਤਾ, ਮੈਂ ਕਿਹਾ ਜੀ ਬੈਂਕ 'ਤੇ ਲਾ ਲਿਓ ਚੈੱਕ। ਫਿਰ ਜੀ ਆਪਾਂ ਬਹਿ ਗਏ ਗੱਡੀ 'ਚ ਔਰ ਗੱਡੀ ਸਟਾਰਟ ਕਰਕੇ ਆਪਾਂ ਪਾ ਲਿਆ ਗੱਡੀ ਦਾ ਗੇਅਰ। ਇੱਥੇ ਮੈਨੂੰ ਰਾਕੇ ਦਾ ਗਾਣਾ ਚੇਤਾ ਆ ਗਿਆ, ਪਾਉਂਦਾ ਖਿੱਚ ਖਿੱਚ ਕੇ ਗੇਅਰ ਨੀ ਮੁੰਡਾ। ਆਪਾਂ ਜਾਵਾਂਗੇ ਜੀ ਫੈਨ ਆਪਣੇ ਨੂੰ ਮਿਲਣ ਔਰ ਤੁਹਾਨੂੰ ਵੀ ਮਿਲਾਵਾਂਗੇ ਆਪਣੇ ਫੈਨ ਨਾਲ। ਔਰ ਤੁਸੀਂ ਸੋਚਦੇ ਹੋਣੇ ਕਿ ਫੈਨ ਤੇ ਹੈ ਹੀ ਨਹੀਂ, ਮਤਲਬ ਸਬਸਕ੍ਰਾਈਬਰ ਤੇਰੇ ਹੈ ਹੀ ਨਹੀਂ, ਫੈਨ ਕਿੱਥੋਂ ਬਣ ਗਏ ਜੀ? ਆਪਾਂ ਫੈਨ ਆਪਣੇ ਸਬਸਕ੍ਰਾਈਬਰ ਭਾਵੇਂ ਥੋੜ੍ਹੇ ਹੀ ਆ, ਪਰ ਫੈਨ ਆਪਣੇ ਦਿਲੋਂ ਜੁੜੇ ਸਾਰੇ। ਹਾਂਜੀ, ਸਾਰੇ ਭਰਾ ਬਹੁਤ ਪਿਆਰ ਕਰਦੇ ਆਪਣੇ ਪਿੰਡ ਵਾਲੇ, ਆਪਣੇ ਭਰਾ ਵੀ ਬਹੁਤ ਪਿਆਰ ਕਰਦੇ, ਲਾਈਕ ਸ਼ੇਅਰ ਸਭ ਕੁਝ ਕਰਦੇ, ਪਰ ਸਾਂ ਸਬਸਕ੍ਰਾਈਬਰ ਘੱਟ ਕਰਦੇ, ਪਤਾ ਨਹੀਂ ਕੀ ਚੱਕਰ ਆ,
क्यों रे, क्या किया तूने?
ਪਰ ਲਾਈਕ ਸ਼ੇਅਰ ਬਹੁਤ ਕਰਦੇ। ਹਾਂਜੀ, ਤੇ ਆਜੋ ਜੀ ਆਪਾਂ ਚੱਲੀਏ ਫਿਰ।
ਹੁਣ ਆਪਾਂ ਚੱਲੇ ਆ ਜੀ ਆਪਣੇ ਫੈਨਸ ਨੂੰ ਮਿਲਣ ਔਰ ਫੈਨਸ ਨੂੰ ਆਪਾਂ ਲੈ ਕੇ ਚੱਲਾਂਗੇ ਫਿਲਮ ਦਿਖਾਉਣ। ਆਪਾਂ ਅੱਜ ਆਪਣੇ ਫੈਨਸ ਨੂੰ ਵੀ ਫਿਲਮ ਦਿਖਾ ਕੇ ਲਿਆਉਣੀ ਆ, ਜਿਹੜੀ ਅੱਜ ਕੋਈ ਨਵਾਂ ਹਿੰਦੀ ਮੂਵੀ ਚੱਲੀ ਹੋਈ ਆ, ਉਹ ਆਪਾਂ ਦਿਖਾ ਕੇ ਲਿਆਉਣੀ ਆ। ਤੁਸੀਂ ਵੀ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ।
ਕਾਲੋ ਨੂੰ ਲੈ।
ਅੱਜ ਆਪਾਂ ਵੇਖੋ ਜੀ ਆਪਣੇ ਫਿਰੇ ਆਪਾਂ ਨੂੰ ਦੇਖੋ ਜੀ ਫੈਨ ਠੀਕ ਹੈ ਭਾਈ ਕਿ ਕਿ ਨਹੀਂ।
ਫੈਨ ਮੇਰਾ ਨਾਂ ਇਹ ਬਹੁਤ ਵਧੀਆ ਤੁਸੀਂ ਵੀਡੀਓ ਬਣਾਉਂਦੇ, ਤੁਹਾਡੀ ਵੀਡੀਓ ਦੇਖ ਦੇਖ ਕੇ ਮੈਂ ਯਾਰ ਦਿਨ ਰਾਤ ਮੈਂ ਟਾਈਮ ਪਾਸ ਵਧੀਆ ਹੋ ਜਾਂਦਾ ਭਾਈ।
Wait a minute.
ਭਾਈ, ਹੋਰ ਤੁਹਾਨੂੰ ਕੋਈ ਕਮੀ ਪੇਸ਼ੀ ਆਪਣੀ ਵੀਡੀਓ ਤੇ?
ਨਹੀਂ ਭਾਜੀ, ਕਮੀ ਪੇਸ਼ੀ ਕੋਈ ਨਹੀਂ ਐ, ਨਜ਼ਾਰਾ ਆ ਜਾਂਦਾ ਭਾਈ। ਐ ਹੈਡਫੋਨ ਲਾ ਕੇ ਨਾ ਬੜਾ ਹੀ ਨਜ਼ਾਰਾ ਆਉਂਦਾ ਵੀ ਗੱਲ ਬਾਤਾਂ ਸੁਣਨ ਨਾ, ਐ ਨਜ਼ਾਰਾ ਬੰਨਿਆ ਜਾਂਦਾ।
ਠੀਕ ਹੈ ਜੀ। ਬਸ ਜੀ, ਇਦਾਂ ਦੇ ਆਪਾਂ ਨੂੰ ਫੈਨਸ ਮਿਲਦੇ ਨੇ, ਭਰਾ ਮਿਲਦੇ ਨੇ, ਆਪਣਾ ਆਪਾਂ ਕੰਮ ਚਲਾਈ ਰੱਖਾਂਗੇ। ਉਹ ਤੁਸੀਂ ਵੀ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਔਰ ਸ਼ੇਅਰ ਕਰ ਦਿਓ ਵੀਡੀਓ ਫੁੱਲ, ਠੀਕ।
ਫੇਰ ਜੀ ਆਪਾਂ ਪਹੁੰਚ ਗਏ ਥੀਏਟਰ ਦੇ ਵਿੱਚ ਔਰ ਆਪਾਂ ਹੁਣ ਵੜ ਗਏ ਅੰਦਰ ਜੀ ਥੀਏਟਰ 'ਚ। ਹੁਣ ਆਪਾਂ ਦੇਖਾਂਗੇ ਜੀ ਫਿਲਮ ਔਰ ਤੁਸੀਂ ਵੇਖੋ ਨਾਲ ਮੇਰੇ ਫਿਲਮ।
वचन देते, तुझ्या दुःखात, सुखात, आनंदात मी नेहमी तुझ्या बरोबर असेल.
ਹਾਂਜੀ ਜੀ, ਫਿਲਮ ਬਹੁਤ ਸੋਹਣੀ ਆ ਔਰ ਤੁਸੀਂ ਵੀ ਵੇਖੋ ਫਿਲਮ ਜਾ ਕੇ ਥੀਏਟਰ 'ਚ, ਬਹੁਤ ਘੈਂਟ ਫਿਲਮ ਆ ਜੀ। ਤੁਹਾਨੂੰ ਆਪਣੀ ਸਾਰੀਆਂ ਪੁਰਾਣੀਆਂ ਸਹੇਲੀਆਂ ਚੇਤੇ ਆ ਜਾਊਗੀਆਂ, ਪਰ ਇਹ ਯਾਦ ਰੱਖਿਓ, ਪੁਰਾਣੀ ਸਹੇਲੀਆਂ ਚੇਤੇ ਕਰਕੇ ਨਵੀਂ ਨੂੰ ਨਾ ਗਵਾ ਲਿਓ।
बात तो सही है। <laughs>
ਤੇ ਆਪਣਾ ਬਸ ਫਿਲਮ ਨੂੰ ਫਿਲਮ ਨੂੰ ਵਾਂਗ ਇੰਜੋਏ ਕਰਿਓ, ਇਹ ਨਾ ਹੋਵੇ ਤੁਹਾਨੂੰ ਲੱਤ ਮਾਰ ਕੇ ਤੁਹਾਡੀ ਸਹੇਲੀ ਗਾਂਹ ਜਾਵੇ ਹੁਣ। ਇਸ ਕਰਕੇ ਵੇਖ ਲਿਓ ਕਿ ਤੁਸੀਂ ਵੀ ਮਾੜਾ ਉਹ ਮੁੰਡੇ ਵਾਂਗ ਹੀ ਕਰਿਓ ਥੋੜਾ ਐਕਟ, ਠੀਕ ਹੈ ਜੀ।
ठीक है, तो सुधर जाओ, सुन लो मेरी बात, ठीक है? थोड़ी।
ਜਿੱਦਾਂ ਮੁੰਡੇ ਨੇ ਛੱਡਿਆ ਨਹੀਂ ਨਾ ਕਿਸੇ ਨੂੰ, ਪਿਛਲੀ ਸਹੇਲੀ ਚੇਤੇ ਨਾ ਕਰਿਓ, ਉਹ ਪਿਛਲੀ ਮੈਨੂੰ ਬਹੁਤ ਪਿਆਰ ਕਰਦੀ ਸੀ, ਪਿਛਲੀ ਮੈਨੂੰ ਬਹੁਤ ਪਿਆਰ ਕਰਦੀ ਸੀ, ਪਿਛਲੀ ਚੱਕਰ 'ਚ ਅਗਲੀ ਨਾ ਗਵਾ ਲਿਓ। ਇਸ ਕਰਕੇ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਕਿ ਤੁਸੀਂ ਇੱਦਾਂ ਦਾ ਕੰਮ ਨਾ ਕਰਿਓ, ਫਿਲਮ ਵੇਖੋ, ਨਜ਼ਾਰੇ ਲਓ।
ये बड़ी अच्छी बात कही आप।
ਔਰ ਆਪਾਂ ਫਿਲਮ ਵੇਖ ਕੇ ਜੀ ਆਪਾਂ ਹੁਣ ਤੁਰ ਪਏ ਘਰ ਨੂੰ ਔਰ ਘਰ ਜਾਂਦੇ ਘਰ ਜਾ ਕੇ ਆਪਾਂ ਕਰ ਦਾਂਗੇ ਕੈਮਰਾ ਆਫ, ਆਪਾਂ ਕਰਾਂਗੇ ਰੈਸਟ ਥੋੜੀ ਬਹੁਤੀ। ਔਰ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਵਲੌਗ ਖਤਮ ਖਤਮ ਹੁੰਦੇ ਹੁੰਦੇ ਤੁਸੀਂ ਇੱਕ ਗਾਣਾ ਸੁਣ ਲਿਓ, ਲਾਸਟ 'ਚ ਇੱਕ ਗਾਣਾ ਲਾਇਆ ਵਾ ਫਿਲਮ ਦਾ, ਬਹੁਤ ਘੈਂਟ। ਔਰ ਤੁਸੀਂ ਗਾਣਾ ਸੁਣ ਕੇ ਤਾਂ ਪੱਕਾ ਹੀ ਜਾਓਗੇ ਨਾ ਤੁਸੀਂ ਫਿਲਮ ਵੇਖਣ। ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਲਿਓ ਔਰ ਗਾਣਾ ਪਲੀਜ਼ ਸੁਣ ਕੇ ਜਾਇਓ।